ਫਗਵਾੜਾ ਦੇ ਵਾਰਡ ਨੰਬਰ 37 ਤੋਂ ਕਾਂਗਰਸ ਤੇ ਬਸਪਾ ਉਮੀਦਵਾਰ ਸ਼੍ਰੀਮਤੀ ਪ੍ਰੇਮ ਕੋਰ ਚਾਨਾ ਦੇ ਹੱਕ ਵਿੱਚ ਇੱਕ ਭਰਵੀਂ ਚੋਣ ਰੈਲੀ ਕੀਤੀ ਗਈ, ਜਿਸ ਵਿੱਚ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਤੇ ਸੀਨੀਅਰ ਕਾਂਗਰਸੀ ਨੇਤਾ ਬਲਵੀਰ ਰਾਏ ਸੋਢੀ ਨੇ ਸ਼ਿਰਕਤ ਕੀਤੀ। ਇਹ ਚੋਣ ਰੈਲੀ ਮੁੱਖ ਦਫ਼ਤਰ ਤੋਂ ਸ਼ੁਰੂ ਹੋ ਕੇ ਪੂਰੇ ਵਾਰਡ ਵਿੱਚੋਂ ਹੁੰਦੀ ਹੋਈ ਵਾਪਸ ਦਫ਼ਤਰ ਵਿਖੇ ਸਮਾਪਤ ਹੋਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਸਮੂਹ ਵਾਰਡ ਵਾਸੀਆਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ, ਉੱਥੇ ਹੀ ਉਨ੍ਹਾਂ ਸਮੂਹ ਵਾਰਡ ਵਾਸੀਆਂ ਨੂੰ ਚੋਣ ਨਿਸ਼ਾਨ ਪੰਜੇ ਵਾਲਾ ਬਟਨ ਦਬਾ ਕੇ ਸ਼੍ਰੀਮਤੀ ਪ੍ਰੇਮ ਕੋਰ ਚਾਨਾ ਨੂੰ ਵੱਡੇ ਮਾਰਜਨ ਨਾਲ ਜਿਤਾਉਣ ਦੀ ਅਪੀਲ ਕੀਤੀ। ਇਸ ਦੌਰਾਨ ਜਿੱਥੇ ਵਾਰਡ ਵਾਸੀਆਂ ਨੇ ਵੀ ਸ਼੍ਰੀਮਤੀ ਪ੍ਰੇਮ ਕੋਰ ਚਾਨਾ ਨੂੰ ਇਨ੍ਹਾਂ ਚੋਣਾਂ ਵਿੱਚ ਵੱਡੇ ਮਾਰਜਨ ਨਾਲ ਜਿਤਾਉਣ ਦਾ ਆਸ਼ਵਾਸਨ ਦਿੱਤਾ, ਉੱਥੇ ਸ਼੍ਰੀਮਤੀ ਪ੍ਰੇਮ ਕੋਰ ਚਾਨਾ ਨੇ ਕਿਹਾ ਕਿ ਉਹ ਇਹ ਚੋਣ ਜਿੱਤਣ ਤੋਂ ਬਾਅਦ ਵਾਰਡ ਦੇ ਅਧੂਰੇ ਪਏ ਵਿਕਾਸ ਕਾਰਜਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਵਾਉਣ ਦਾ ਯਤਨ ਕਰਨਗੇ। ਉਨ੍ਹਾਂ ਸਮੂਹ ਵਾਰਡ ਵਾਸੀਆਂ ਨੂੰ ਇਨ੍ਹਾਂ ਚੋਣਾਂ ਵਿੱਚ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਕਾਮਯਾਬ ਬਣਾਉਣ ਦੀ ਅਪੀਲ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ।
ਮੈਂ ਕੰਮ ਬਹੁਤ ਕਰਾਇਆ। ਪਹਿਲਾਂ ਅਸੀਂ ਰਤਨਪੁਰੇ ਸੀ, ਗੁਰੂ ਤੇਗ ਬਹਾਦਰ ਨਗਰ, ਕਿਸ਼ਨਪੁਰੇ ਮੇਰੇ ਹਸਬੈਂਡ ਸੀਗੇ। ਸਾਡੀ ਉੱਥੋਂ ਵੀ ਰਿਪੋਰਟ ਬਹੁਤ ਵਧੀਆ ਆ। ਉਹ ਸਮਾਂ ਮੈਨੂੰ ਕਹਿੰਦੇ ਸੀ ਵੀ ਤੁਸੀਂ ਇੱਧਰ ਆਉਣਾ ਸੀ, ਤੁਸੀਂ ਉੱਧਰ ਕੀ ਕਰਨ ਗਏ ਆ? ਪਰ ਜਿੱਥੇ ਮੈਨੂੰ ਹਾਈ ਕਮਾਂਡ ਨੇ ਟਿਕਟ ਦਿੱਤੀ ਆ, ਮੈਂ ਉੱਥੇ ਸਾਰੇ ਕੰਮ ਕਰਨੇ ਆ। ਕਰੋਨਾ 'ਚ ਵੀ ਮੈਂ ਬਹੁਤ ਹੈਲਪ ਕੀਤੀ ਸਾਰਿਆਂ ਦੀ। ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਜਿੱਦਾਂ ਵੀ ਸੀ ਦਵਾਈ ਚਾਹੀਦੀ ਆ ਕੋਈ ਵੀ, ਮੈਂ ਆਪਣੀ ਸਰੀਰ ਦੀ ਪਰਵਾਹ ਵੀ ਨਹੀਂ ਕੀਤੀ ਹੈਗੀ ਤੇ ਮੈਂ ਬਹੁਤ ਹੈਲਪ ਕੀਤੀ ਲੋਕਾਂ ਦੀ, ਬਹੁਤ ਕੀਤੀ ਆ। ਮੈਂ ਹੁਣ ਵੀ ਮੈਂ ਆਪਣੇ ਕੋਲੋਂ ਹੀ ਲਾ ਕੇ ਤੇ ਮੈਂ ਸਾਰੇ ਕੰਮ ਕਰਾਉਂਦੀ ਆ। ਗਾਹਾਂ ਵੀ ਵੱਧ ਤੋਂ ਵੱਧ ਜਿੰਨਾ ਮੇਰੇ ਤੋਂ ਹੋਊਗਾ ਮੈਂ ਕਰੂੰਗੀ ਕੰਮ। ਮੈਂ ਖੜੀ ਹਾਂ ਸਾਰਿਆਂ ਲਈ।
ਫਗਵਾੜਾ ਦੇ ਵਾਰਡ ਨੰਬਰ 37 ਤੋਂ ਕਾਂਗਰਸ ਤੇ ਬਸਪਾ ਉਮੀਦਵਾਰ ਸ਼੍ਰੀਮਤੀ ਪ੍ਰੇਮ ਕੋਰ ਚਾਨਾ ਦੇ ਹੱਕ ਵਿੱਚ ਇੱਕ ਭਰਵੀਂ ਚੋਣ ਰੈਲੀ ਕੀਤੀ ਗਈ, ਜਿਸ ਵਿੱਚ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਤੇ ਸੀਨੀਅਰ ਕਾਂਗਰਸੀ ਨੇਤਾ ਬਲਵੀਰ ਰਾਏ ਸੋਢੀ ਨੇ ਸ਼ਿਰਕਤ ਕੀਤੀ। ਇਹ ਚੋਣ ਰੈਲੀ ਮੁੱਖ ਦਫ਼ਤਰ ਤੋਂ ਸ਼ੁਰੂ ਹੋ ਕੇ ਪੂਰੇ ਵਾਰਡ ਵਿੱਚੋਂ ਹੁੰਦੀ ਹੋਈ ਵਾਪਸ ਦਫ਼ਤਰ ਵਿਖੇ ਸਮਾਪਤ ਹੋਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਸਮੂਹ ਵਾਰਡ ਵਾਸੀਆਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ, ਉੱਥੇ ਹੀ ਉਨ੍ਹਾਂ ਸਮੂਹ ਵਾਰਡ ਵਾਸੀਆਂ ਨੂੰ ਚੋਣ ਨਿਸ਼ਾਨ ਪੰਜੇ ਵਾਲਾ ਬਟਨ ਦਬਾ ਕੇ ਸ਼੍ਰੀਮਤੀ ਪ੍ਰੇਮ ਕੋਰ ਚਾਨਾ ਨੂੰ ਵੱਡੇ ਮਾਰਜਨ ਨਾਲ ਜਿਤਾਉਣ ਦੀ ਅਪੀਲ ਕੀਤੀ। ਇਸ ਦੌਰਾਨ ਜਿੱਥੇ ਵਾਰਡ ਵਾਸੀਆਂ ਨੇ ਵੀ ਸ਼੍ਰੀਮਤੀ ਪ੍ਰੇਮ ਕੋਰ ਚਾਨਾ ਨੂੰ ਇਨ੍ਹਾਂ ਚੋਣਾਂ ਵਿੱਚ ਵੱਡੇ ਮਾਰਜਨ ਨਾਲ ਜਿਤਾਉਣ ਦਾ ਆਸ਼ਵਾਸਨ ਦਿੱਤਾ, ਉੱਥੇ ਸ਼੍ਰੀਮਤੀ ਪ੍ਰੇਮ ਕੋਰ ਚਾਨਾ ਨੇ ਕਿਹਾ ਕਿ ਉਹ ਇਹ ਚੋਣ ਜਿੱਤਣ ਤੋਂ ਬਾਅਦ ਵਾਰਡ ਦੇ ਅਧੂਰੇ ਪਏ ਵਿਕਾਸ ਕਾਰਜਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਵਾਉਣ ਦਾ ਯਤਨ ਕਰਨਗੇ। ਉਨ੍ਹਾਂ ਸਮੂਹ ਵਾਰਡ ਵਾਸੀਆਂ ਨੂੰ ਇਨ੍ਹਾਂ ਚੋਣਾਂ ਵਿੱਚ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਕਾਮਯਾਬ ਬਣਾਉਣ ਦੀ ਅਪੀਲ ਕੀਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ।
ਮੈਂ ਕੰਮ ਬਹੁਤ ਕਰਾਇਆ। ਪਹਿਲਾਂ ਅਸੀਂ ਰਤਨਪੁਰੇ ਸੀ, ਗੁਰੂ ਤੇਗ ਬਹਾਦਰ ਨਗਰ, ਕਿਸ਼ਨਪੁਰੇ ਮੇਰੇ ਹਸਬੈਂਡ ਸੀਗੇ। ਸਾਡੀ ਉੱਥੋਂ ਵੀ ਰਿਪੋਰਟ ਬਹੁਤ ਵਧੀਆ ਆ। ਉਹ ਸਮਾਂ ਮੈਨੂੰ ਕਹਿੰਦੇ ਸੀ ਵੀ ਤੁਸੀਂ ਇੱਧਰ ਆਉਣਾ ਸੀ, ਤੁਸੀਂ ਉੱਧਰ ਕੀ ਕਰਨ ਗਏ ਆ? ਪਰ ਜਿੱਥੇ ਮੈਨੂੰ ਹਾਈ ਕਮਾਂਡ ਨੇ ਟਿਕਟ ਦਿੱਤੀ ਆ, ਮੈਂ ਉੱਥੇ ਸਾਰੇ ਕੰਮ ਕਰਨੇ ਆ। ਕਰੋਨਾ 'ਚ ਵੀ ਮੈਂ ਬਹੁਤ ਹੈਲਪ ਕੀਤੀ ਸਾਰਿਆਂ ਦੀ। ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਜਿੱਦਾਂ ਵੀ ਸੀ ਦਵਾਈ ਚਾਹੀਦੀ ਆ ਕੋਈ ਵੀ, ਮੈਂ ਆਪਣੀ ਸਰੀਰ ਦੀ ਪਰਵਾਹ ਵੀ ਨਹੀਂ ਕੀਤੀ ਹੈਗੀ ਤੇ ਮੈਂ ਬਹੁਤ ਹੈਲਪ ਕੀਤੀ ਲੋਕਾਂ ਦੀ, ਬਹੁਤ ਕੀਤੀ ਆ। ਮੈਂ ਹੁਣ ਵੀ ਮੈਂ ਆਪਣੇ ਕੋਲੋਂ ਹੀ ਲਾ ਕੇ ਤੇ ਮੈਂ ਸਾਰੇ ਕੰਮ ਕਰਾਉਂਦੀ ਆ। ਗਾਹਾਂ ਵੀ ਵੱਧ ਤੋਂ ਵੱਧ ਜਿੰਨਾ ਮੇਰੇ ਤੋਂ ਹੋਊਗਾ ਮੈਂ ਕਰੂੰਗੀ ਕੰਮ। ਮੈਂ ਖੜੀ ਹਾਂ ਸਾਰਿਆਂ ਲਈ।